ਨਹੀਂ।
ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ ਨਾ, ਜੋ ਬਾਰ-ਬਾਰ ਮੀਡੀਆ ਕਹਿ ਰਿਹਾ ਜੀ ਉਹਨੇ ਥੱਪੜ ਮਾਰਿਆ, ਥੱਪੜ ਮਾਰਿਆ।
ਹਾਂ,
ਜੇ ਤਾਂ ਤੁਹਾਡੇ ਕੋਲ ਇਹੋ ਜਿਹੀ ਵੀਡੀਓ ਕੋਈ ਹੈਗੀ ਹੈ ਥੱਪੜ ਵਾਲੀ ਤੇ ਤੁਸੀਂ ਸਾਨੂੰ ਪਾ ਸਕਦੇ ਜੀ।
ਬਿਲਕੁਲ ਉਹੀ ਗੱਲ ਹੈ ਵੀਰ ਜੀ, ਥੱਪੜ ਵਾਲੀ ਕੋਈ ਵੀਡੀਓ ਨਹੀਂ ਆਈ। ਵੀਡੀਓ ਦੇ ਵਿੱਚ ਬਹਿਸ ਬਹਿਸਾਈ ਜ਼ਰੂਰ ਸ਼ੋਅ ਹੋ ਰਹੀ ਹੈ, ਪਰ ਇਹੋ ਜਿਹਾ ਕੁਛ ਸੀਨ ਨਹੀਂ ਨਜ਼ਰ ਆਇਆ ਕਿ ਥੱਪੜ ਮਾਰਿਆ ਗਿਆ। ਤੁਹਾਡੀ ਗੱਲ ਹੋਈ ਹੈ ਕੁਲਵਿੰਦਰ ਕੌਰ ਹੋਰਾਂ ਦੇ ਨਾਲ, ਉਹਨਾਂ ਦਾ ਕੀ ਕਹਿਣਾ?
ਨਹੀਂ ਜੀ, ਬਿਲਕੁਲ ਨਹੀਂ ਜੀ, ਕੋਈ ਸੰਪਰਕ ਨਹੀਂ ਆ ਜੀ।
ਅੱਛਾ, ਤੁਹਾਡਾ ਕੋਈ ਸੰਪਰਕ ਨਹੀਂ ਹੋਇਆ।
ਹਾਂਜੀ,
ਤੇ ਤੁਸੀਂ ਕੋਸ਼ਿਸ਼ ਤਾਂ ਕੀਤੀ ਹੋਊਗੀ?
ਕੋਸ਼ਿਸ਼ ਤਾਂ ਕਰਦੇ ਆ ਜੀ, ਭੈਣ ਭਰਾ ਕੋਸ਼ਿਸ਼ ਤਾਂ ਕਰਦੇ ਆ ਜੀ, ਪਰ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਕੋਈ ਸਾਡੀ ਗੱਲ ਨਹੀਂ ਹੋ ਰਹੀ ਜੀ।
ਹਾਂਜੀ। ਤੇ ਫਿਰ ਅੱਛਾ ਵੀਰ ਜੀ, ਜਿਵੇਂ ਕੁਲਵਿੰਦਰ ਕੌਰ ਬੋਲਦੇ ਉੱਥੇ ਨਜ਼ਰ ਆ ਰਹੇ ਸੀ, ਕਿਸਾਨੀ ਅੰਦੋਲਨ ਦੀ ਗੱਲ ਕਰਦੇ ਨਜ਼ਰ ਆ ਰਹੇ ਸੀ ਕਿ ਮੇਰੀ ਮਾਂ ਵੀ ਉਦੋਂ ਉੱਥੇ ਬੈਠੀ ਸੀ, ਜਿੱਦਾਂ ਦੀ ਕੰਗਨਾ ਰਣੌਤ ਦੇ ਵੱਲੋਂ ਸ਼ਬਦਾਵਲੀ ਵਰਤੀ ਗਈ ਜ਼ਰੂਰ, ਕਿਉਂਕਿ ਉਸ ਸਮੇਂ ਜਿਸ ਤਰੀਕੇ ਦੀ ਸ਼ਬਦਾਵਲੀ ਹੋਈ ਹਰ ਕਿਸੇ ਨੂੰ ਗੁੱਸਾ ਸੀਗਾ ਕਿ ਇੱਕ ਪਾਸੇ ਕਿਸਾਨ ਵਿਚਾਰੇ ਉੱਥੇ ਬੈਠੇ ਹੋਏ ਆ ਇੰਨੀਆਂ ਤਪਦੀਆਂ ਧੁੱਪਾਂ ਦੇ ਵਿੱਚ, ਇੰਨੀ ਠੰਡ ਦੇ ਵਿੱਚ, ਤੇ ਜਿਸ ਤਰੀਕੇ ਦੀ ਸ਼ਬਦਾਵਲੀ ਵਰਤੀ ਗਈ, ਹਰ ਕਿਸੇ ਦੇ ਵਿੱਚ ਗੁੱਸਾ ਹੁੰਦਾ, ਹਰ ਕਿਸੇ ਦੇ ਵਿੱਚ ਰੋਸ ਹੁੰਦਾ, ਤੇ ਉਹ ਰੋਸ ਵਿਅਕਤ ਜ਼ਰੂਰ ਕੁਲਵਿੰਦਰ ਕੌਰ ਕਰਦੇ ਨਜ਼ਰ ਆਏ। ਤੁਹਾਡੀਆਂ ਨਜ਼ਰਾਂ ਦੇ ਵਿੱਚ, ਪਰਿਵਾਰ ਦੀਆਂ ਨਜ਼ਰਾਂ ਦੇ ਵਿੱਚ ਕਿਵੇਂ ਦੇਖਦੇ ਹੋ ਤੁਸੀਂ ਉਹਨਾਂ ਨੂੰ?
ਦੇਖੋ, ਜਦੋਂ ਪਹਿਲਾਂ ਤਲਕੀ ਹੋਈ ਆ ਸਿਕਿਉਰਿਟੀ ਨੂੰ ਲੈ ਕੇ ਜਦੋਂ ਇਹ ਸਾਰਾ ਕੁਝ ਹੋਇਆ ਵਾ, ਤੇ ਸੁਭਾਵਿਕ ਹੀ ਆ ਵੀ ਜਦੋਂ ਅਸੀਂ ਕਿਸੇ ਦੀ ਧੀ, ਭੈਣ, ਮਾਂ ਪ੍ਰਤੀ ਇਹੋ ਜਿਹੇ ਬਿਆਨ ਦੇਵਾਂਗੇ।
ਜੀ, ਜੀ,
ਕੰਗਨਾ ਰਣੌਤ ਜੀ ਬਹੁਤ ਭੈੜੀ ਸ਼ਬਦਾਵਲੀ ਬੋਲਦੇ ਆ ਦੇਸ਼ ਦੇ ਕਿਸਾਨਾਂ ਪ੍ਰਤੀ, ਮਜ਼ਦੂਰਾਂ ਪ੍ਰਤੀ, ਬੀਬੀਆਂ ਪ੍ਰਤੀ, ਸਾਡੀਆਂ ਮਾਵਾਂ ਭੈਣਾਂ ਪ੍ਰਤੀ। ਤੇ ਜਦੋਂ ਇਹ ਤਲਕੀ ਦੇ ਵਿੱਚੋਂ ਜਿਹੜਾ ਵਾ ਇਹ ਸਾਰਾ ਕੁਝ ਨਿਕਲਿਆ ਵਾ, ਸੁਭਾਵਿਕ ਆ।
ਜੀ। ਅੱਛਾ, ਤੁਸੀਂ ਕੰਗਨਾ ਰਣੌਤ ਦਾ ਬਿਆਨ ਸੁਣਿਆ ਇਸ ਪੂਰੇ ਘਟਨਾ ਤੋਂ ਬਾਅਦ? ਕੰਗਨਾ ਰਣੌਤ ਦੇ ਵੱਲੋਂ ਜ਼ਰੂਰ ਇਹ ਗੱਲ ਕਹੀ ਗਈ ਹੈ ਕਿ ਹਾਂ, ਮੇਰੇ ਫੇਸ ਦੇ ਉੱਤੇ ਅਟੈਕ ਕੀਤਾ ਗਿਆ।
ਕਿੱਦਾਂ ਜੀ, ਦੁਬਾਰਾ ਬੋਲਿਓ।
ਤੁਸੀਂ ਕੰਗਨਾ ਰਣੌਤ ਦਾ ਰਿਐਕਸ਼ਨ ਦੇਖਿਆ ਇਸ ਪੂਰੀ ਘਟਨਾ ਤੋਂ ਬਾਅਦ? ਕੰਗਨਾ ਰਣੌਤ ਤੇ ਬੋਲਦੇ ਨਜ਼ਰ ਆਏ ਨੇ ਕਿ ਜਦੋਂ ਮੈਂ ਉੱਥੋਂ ਸਿਕਿਉਰਿਟੀ ਚੈੱਕਅਪ ਤੋਂ ਨਿਕਲ ਰਹੀ ਸੀ ਉਦੋਂ ਉਸ ਲੜਕੀ ਨੇ ਵੇਟ ਕੀਤੀ ਹੈ, ਕੁਲਵਿੰਦਰ ਕੌਰ ਦਾ ਜ਼ਿਕਰ ਕਰਦੇ ਨਜ਼ਰ ਆਏ ਕਿ ਵੇਟ ਕੀਤੀ, ਜਦੋਂ ਮੈਂ ਉੱਥੋਂ ਨਿਕਲਣ ਲੱਗੀ ਤਾਂ ਮੇਰੇ ਫੇਸ ਦੇ ਉੱਤੇ ਅਟੈਕ ਕੀਤਾ ਹੈ ਉਸਨੇ, ਤੇ ਜਦੋਂ ਮੈਂ ਕਾਰਨ ਪੁੱਛਿਆ ਤਾਂ ਉਸਨੇ ਕਿਹਾ ਕਿ ਮੈਂ ਇੱਕ ਫਾਰਮਰਸ ਪ੍ਰੋਟੈਸਟ ਨੂੰ ਸਪੋਰਟ ਕਰਦੀ ਹਾਂ ਤੇ ਤੁਸੀਂ ਉਸਦੇ ਅਗੇਂਸਟ ਬੋਲੇ, ਤਾਂ ਕਰਕੇ ਮੇਰਾ ਗੁੱਸਾ ਸੀ।
ਨਹੀਂ, ਤੁਹਾਨੂੰ ਲੱਗਦਾ ਵੀ ਕੰਗਨਾ ਰਣੌਤ ਜੀ ਇੰਨੀ ਪਿਆਰ ਨਾਲ ਸਵਾਲ ਪੁੱਛ ਸਕਦੇ ਆ? ਉਹ ਤਾਂ ਹਮੇਸ਼ਾ ਤਲਕੀ ਦੇ ਵਿੱਚ ਰਹਿੰਦੇ ਆ। ਠੀਕ ਹੈ ਜੀ।
ਪਰ ਉਹਨਾਂ ਨੇ ਜਿਵੇਂ ਵੀਰ ਜੀ, ਉਹਨਾਂ ਨੇ ਜਿਵੇਂ ਕੰਗਨਾ ਰਣੌਤ ਨੇ ਜਿਵੇਂ ਜ਼ਿਕਰ ਕੀਤਾ ਹੈ ਕਿ ਮੇਰੇ ਫੇਸ ਦੇ ਉੱਤੇ ਅਟੈਕ ਕੀਤਾ ਗਿਆ, ਲੱਗਦਾ ਹੈ ਕਿ ਵਾਕਈ ਕੀ ਅਟੈਕ ਕੀਤਾ ਗਿਆ ਹੋਏਗਾ ਕੁਲਵਿੰਦਰ ਕੌਰ ਹੋਰਾਂ ਦੇ ਵੱਲੋਂ?
ਦੇਖੋ ਜੀ, ਸਾਰੇ ਕਹਿ ਰਹੇ ਆ ਨਾ ਅਟੈਕ ਕੀਤਾ ਵਾ, ਜੇ ਤਾਂ ਉਹਦੀ ਵੀਡੀਓ ਕੋਈ ਹੈਗੀ ਤਾਂ ਸਾਨੂੰ ਵੀ ਦਿਖਾਈ ਜਾਵੇ, ਉਹਦੀ ਜਾਂਚ ਹੋਣੀ ਚਾਹੀਦੀ ਆ। ਜੇ ਵੀਡੀਓ ਹੁੰਦੀ ਤਾਂ ਹੁਣ ਤੱਕ ਉਹ ਜਿਹੜੀ ਆ ਮੀਡੀਆ ਦੇ ਵਿੱਚ ਆ ਜਾਣੀ ਸੀ। ਇਸ ਕਰਕੇ ਇਸ ਗੱਲ ਨੂੰ ਬੜਾਵਾ ਦਿੱਤਾ ਜਾ ਰਿਹਾ, ਵੱਡੀ ਕੀਤਾ ਜਾ ਰਿਹਾ ਵਾ।
ਅੱਛਾ, ਹੁਣ ਕੱਲ੍ਹ ਨੂੰ ਕਿਉਂਕਿ MP ਵੀ ਬਣ ਚੁੱਕੇ ਨੇ ਕੰਗਨਾ ਰਣੌਤ, ਉਹ ਸਿਰਫ ਇੱਕ ਅਦਾਕਾਰਾ ਨਹੀਂ ਰਹੇ, ਹੁਣ ਉਹ ਸਿਆਸਤ ਦੇ ਵਿੱਚ ਆ ਚੁੱਕੇ ਨੇ। ਹੋ ਸਕਦਾ ਹੈ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਕੋਈ ਕੁਲਵਿੰਦਰ ਕੌਰ ਤੇ ਵੱਡਾ ਐਕਸ਼ਨ ਵੀ ਹੋ ਸਕਦਾ ਹੈ, ਤਾਂ ਪਰਿਵਾਰਕ ਮੈਂਬਰ ਉਸ ਤੇ ਕੀ ਕੁਝ ਸਪਸ਼ਟੀਕਰਨ ਦੇਣਾ ਚਾਹੁੰਦੇ ਨੇ?
ਦੇਖੋ, ਜੇ ਕੰਗਨਾ ਰਣੌਤ ਜੀ MP ਬਣੇ ਆ ਤੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਅੱਗੇ ਨਾਲੋਂ ਜ਼ਿਆਦੀਆਂ ਵੱਧ ਗਈਆਂ ਵਾ।
ਜੀ,
ਠੀਕ ਹੈ ਜੀ, ਅੱਗੇ ਨਾਲੋਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਵੀ ਜ਼ਿਆਦੀਆਂ ਵੱਧ ਗਈਆਂ ਵਾ, ਉਹਨਾਂ ਨੂੰ ਵੀ ਇਹੋ ਜਿਹੇ ਬਿਆਨ ਜਿਹੜੇ ਉਹ ਨਹੀਂ ਦੇਣੇ ਚਾਹੀਦੇ।
ਬਿਲਕੁਲ।
ਜੀ, ਹੁਣ ਅਗਰ ਕੋਈ ਐਕਸ਼ਨ ਲਿਆ ਜਾਂਦਾ ਹੈ ਕੁਲਵਿੰਦਰ ਕੌਰ ਹੋਰਾਂ ਦੇ ਵੱਲੋਂ ਤਾਂ ਪਰਿਵਾਰ ਫਿਰ ਉਸ ਦਾ ਕੋਈ ਵਿਰੋਧ ਕਰੇਗਾ? ਕਿਉਂਕਿ ਜਦੋਂ ਤੱਕ ਹਾਲੇ ਸਪਸ਼ਟ ਨਹੀਂ ਹੋਇਆ।
ਕਦੇ ਵੀ, ਭੈਣ ਜੀ ਗੱਲ ਸੁਣੋ, ਪਰਿਵਾਰ ਕਦੇ ਵੀ ਆਪਣੇ ਭੈਣ ਭਰਾਵਾਂ ਨੂੰ ਨਹੀਂ ਛੱਡਦਾ ਹੁੰਦਾ।
ਬਿਲਕੁਲ।
ਪਰ ਉਹਦੀ ਜਾਂਚ ਸਹੀ ਹੋਣੀ ਚਾਹੀਦੀ ਹੈ। ਅਸੀਂ ਕਾਨੂੰਨ ਤੇ ਭਰੋਸਾ ਵਾ ਸਾਨੂੰ। ਸਾਡੇ ਤਾਏ ਚਾਚੇ 5 ਫੌਜੀ ਆ, ਕੈਪਟਨ ਵੀ ਆ, ਸੂਬੇਦਾਰ ਵੀ ਆ, ਰਿਟਾਇਰ ਹੋ ਕੇ ਆਏ ਆ, 65 ਦੀ ਵੀ ਜੰਗ ਲੜੀ ਆ, 71 ਦੀ ਲੜੀ ਆ। ਸਾਨੂੰ ਵੀ ਆਪਣਾ ਦੇਸ਼ ਓਨਾ ਹੀ ਪਿਆਰਾ ਵਾ ਜਿੰਨਾ ਕੰਗਨਾ ਰਣੌਤ ਜੀ ਨੂੰ ਆ।
ਜੀ ਵੀਰ ਜੀ, ਕਿਹੜੇ ਪਿੰਡ ਕਿਹੜੇ ਤੋਂ ਕੁਲਵਿੰਦਰ ਕੌਰ ਬਿਲੋਂਗ ਕਰਦੇ ਆ?
ਦੇਖੋ, ਉਹਨਾਂ ਦਾ ਜਿਹੜਾ ਸਹੁਰਾ ਪਿੰਡ ਆ ਉਹ ਜੰਮੂ ਦੇ ਵਿੱਚ ਆ।
ਅੱਛਾ, ਔਰ ਪੇਕਾ ਪਿੰਡ?
ਪੇਕਾ ਪਿੰਡ ਜ਼ਿਲ੍ਹਾ ਕਪੂਰਥਲਾ, ਸੁਲਤਾਨਪੁਰ ਲੋਧੀ 'ਚ ਮਹੀਂਵਾਲ ਪਿੰਡ ਪੈਂਦਾ ਜੀ।
ਅੱਛਾ ਜੀ, ਤਾਂ ਹੁਣ ਪੂਰਾ ਪਰਿਵਾਰ, ਰਿਸ਼ਤੇਦਾਰ ਸਾਰੇ ਨਾਲ ਡਟ ਕੇ ਖੜੇ ਆ ਕੁਲਵਿੰਦਰ ਕੌਰ ਦੇ?
ਡਟ ਕੇ ਖੜੇ ਜੀ, ਬਿਲਕੁਲ ਡਟ ਕੇ ਖੜੇ ਆ ਜੀ। ਪਰ ਜਾਂਚ ਹੋਵੇ, ਜਿੱਥੇ ਜਿੱਥੇ ਇਹ ਕਸੂਰ ਪਾਇਆ ਜਾਊਗਾ ਕੋਈ ਗੱਲ ਨਹੀਂ, ਕਾਨੂੰਨ ਤੇ ਸਾਨੂੰ ਭਰੋਸਾ।
ਔਰ ਅਗਰ ਕਸੂਰਵਾਰ ਕੁਲਵਿੰਦਰ ਕੌਰ ਪਾਏ ਜਾਂਦੇ ਆ, ਉਹਨਾਂ ਦੀ ਜੌਬ ਵੀ ਜਾ ਸਕਦੀ ਆ, ਉਹਦੇ ਲਈ ਪਰਿਵਾਰ ਤਿਆਰ ਹੈ?
ਬਿਲਕੁਲ ਤਿਆਰ ਆ ਜੀ। ਜਦੋਂ ਕੰਗਨਾ ਰਣੌਤ ਜੀ ਕਹਿੰਦੀ ਸੀ ਵੀ ਇਹ ਟਕੇ ਟਕੇ ਦੀਆਂ ਬੀਬੀਆਂ ਇਹ ਦਿਹਾੜੀ ਤੇ ਲਿਆਂਦੀਆਂ, ਤੇ ਉਦੋਂ ਵੀ ਉਹਦੇ ਤੇ ਐਕਸ਼ਨ ਲੈਣਾ ਚਾਹੀਦਾ ਸੀ।
ਜੀ,
ਲੈਣਾ ਚਾਹੀਦਾ ਸੀ ਕਿ ਨਹੀਂ?
ਬਿਲਕੁਲ ਜੀ,
ਮਰਿਆਦਾ ਦੇ ਵਿੱਚ, ਹਮੇਸ਼ਾ ਮਰਿਆਦਾ ਦੇ ਵਿੱਚ ਬੋਲਣਾ ਚਾਹੀਦਾ ਵਾ।
ਬਿਲਕੁਲ, ਹਰ ਕਿਸੇ ਨੂੰ ਜੀ।
ਮਰਿਆਦਾ ਤੋਂ ਬਾਹਰ ਨਹੀਂ ਜਾਣਾ ਚਾਹੀਦਾ।
ਤੇ ਵੀਰ ਜੀ, ਲੱਗਦਾ ਹੈ ਜੇਕਰ ਕੁਲਵਿੰਦਰ ਕੌਰ ਨੇ ਇਹ ਹੱਥ ਚੱਕਿਆ ਏ ਤਾਂ ਇਹ ਸਹੀ ਕੀਤਾ ਉਹਨਾਂ ਨੇ?
ਨਹੀਂ, ਮੈਂ ਇਹਨੂੰ ਸਹੀ ਨਹੀਂ ਕਹਿ ਰਿਹਾ। ਮੈਂ ਕਹਿ ਰਿਹਾ ਜਾਂਚ ਹੋਣੀ ਚਾਹੀਦੀ, ਸਾਨੂੰ ਦਿਖਾਓ ਥੱਪੜ।
ਅਗਰ ਜਾਂਚ ਹੁੰਦੀ ਹੈ, ਜਾਂਚ ਦੇ ਵਿੱਚ ਅਜਿਹਾ ਕੁਝ ਪਾਇਆ ਜਾਂਦਾ ਹੈ,
ਜੇ ਉਹਦੇ ਵਿੱਚ ਇਹ ਵੀ ਆਉਂਦਾ ਨਾ, ਜੇ ਕੰਗਨਾ ਰਣੌਤ ਜੀ ਨੂੰ ਕਿਹਾ ਕਿ ਤੁਸੀਂ ਸਕੈਨਰ ਤੇ ਆਪਣਾ ਪਰਸ ਤੇ ਫੋਨ ਰੱਖੋ, ਤੇ ਜੇ ਉਹਨਾਂ ਨੇ ਵੀ ਇਹਦੀ ਉਲੰਘਣਾ ਕੀਤੀ ਤੇ ਉਹਦੇ ਤੇ ਵੀ ਹੋਣਾ ਚਾਹੀਦਾ ਕਾਰਵਾਈ, ਉੱਤੇ ਵੀ ਹੋਣੀ ਚਾਹੀਦੀ।
ਤਾਂ ਮਤਲਬ ਹੁਣ ਪਰਿਵਾਰ ਦੇ ਵੱਲੋਂ ਪ੍ਰੋਪਰ ਜਾਂਚ ਮੰਗੀ ਜਾ ਰਹੀ ਕਿ ਪੂਰੀ ਪਹਿਲਾਂ ਤਾਂ ਵੀਡੀਓ ਚੈੱਕ ਕੀਤੀ ਜਾਏ, ਉੱਥੇ ਕੀ ਕੁਝ ਇਨਸੀਡੈਂਟ ਹੋਇਆ।
ਹਾਂਜੀ, ਜੀ ਜੀ
ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ।